ਤੁਸੀਂ ਫਿਨਲੈਂਡ ਜਾ ਰਹੇ ਹੋ ਤੇ ਤਿੰਨ ਹਫ਼ਤਿਆਂ ਦਾ ਪ੍ਰੋਗਰਾਮ ਹੈ, ਮੰਨਿਆ ਹੋਇਆ ਫਿਨਲੈਂਡ। ਦਿੱਲੀ ਦੇ ਬਹੁਤ ਸਾਰੇ ਟੀਚਰ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਨੇ। ਤੁਹਾਨੂੰ ਆਪ ਨੂੰ ਚੰਗਾ ਲੱਗੂਗਾ ਕਿ ਆਹ ਦੁਨੀਆ ਤੇ ਹੈ, ਉਹ ਦੁਨੀਆ 'ਚ ਕਿੰਨਾ ਫਰਕ ਹੈ।
ਮੈਂ ਪ੍ਰਦੀਪ ਸਿੰਘ, ਈਟੀਟੀ ਅਧਿਆਪਕ, ਸਰਕਾਰੀ ਐਲੀਮੈਂਟਰੀ ਸਕੂਲ ਗੰਡੂਆਂ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦਾ ਹਾਂ। ਪਿਛਲੇ ਦਿਨਾਂ ਦੇ ਵਿੱਚ ਸਾਨੂੰ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਸਦਕਾ ਸਾਨੂੰ ਫਿਨਲੈਂਡ ਵਿਖੇ ਟ੍ਰੇਨਿੰਗ ਲੈਣ ਦਾ ਮੌਕਾ ਮਿਲਿਆ। ਅਸੀਂ ਦੇਖ ਰਹੇ ਹਾਂ, ਪੰਜਾਬ ਸਰਕਾਰ ਪਿਛਲੇ ਦੋ ਤਿੰਨ ਸਾਲਾਂ ਤੋਂ ਪੰਜਾਬ ਦੀ ਸਿੱਖਿਆ ਦੇ ਵਿੱਚ ਨਿਖਾਰ ਲਿਆਉਣ ਦੇ ਲਈ ਬਹੁਤ ਵਧੀਆ ਯਤਨ ਕਰ ਰਹੀ ਹੈ। ਇਸ ਦੇ ਨਤੀਜੇ ਆਉਣ ਵਾਲੇ ਸਮੇਂ ਵਿੱਚ ਦੇਖਣ ਨੂੰ ਮਿਲਣਗੇ। ਇਸ ਦੇ ਨਾਲ ਨਾਲ ਅਸੀਂ ਉੱਥੋਂ ਦੇ ਸਿਸਟਮ ਨੂੰ ਸਮਝਿਆ ਤੇ ਉਸ ਦੀਆਂ ਬੈਸਟ ਟੈਕਨੀਕਸ ਸੀ ਜੋ ਅਸੀਂ ਅਡਾਪਟ ਕੀਤੀਆਂ ਤੇ ਉਸ ਟੈਕਨੀਕਸ ਨੂੰ ਅਸੀਂ ਉਹਨਾਂ ਦੇ ਯੂਨੀਵਰਸਿਟੀ ਮਾਹਰ ਨਾਲ ਡਿਸਕਸ ਕਰਨ ਉਪਰੰਤ ਇਹ ਪ੍ਰੋਜੈਕਟ ਬਣਾ ਕੇ ਆਪਣੇ ਸਕੂਲਾਂ ਦੇ ਵਿੱਚ ਲੈ ਕੇ ਆਏ ਹਾਂ। ਪੰਜਾਬ ਵਿੱਚ ਅਸੀਂ ਇਹਨਾਂ ਪ੍ਰੋਜੈਕਟਸ ਨੂੰ ਆਪਣੇ ਬੱਚਿਆਂ ਦੇ ਲਈ ਤੇ ਆਪਣੇ ਸਕੂਲਾਂ ਦੀ ਬਿਹਤਰੀ ਲਈ ਵਰਤਾਂਗੇ। ਅਸੀਂ ਵਿਸ਼ੇਸ਼ ਦਿਲੋਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਇਸ ਸੋਚ ਸਦਕਾ ਸਾਡੇ ਸਕੂਲਾਂ ਦੀ ਨੁਹਾਰ ਬਦਲੀ ਹੈ। ਇਸ ਟ੍ਰੇਨਿੰਗ ਦੌਰਾਨ ਅਸੀਂ ਫਿਨਲੈਂਡ ਵਿਖੇ ਜੋ ਐਜੂਕੇਸ਼ਨ ਦਾ ਸਿਸਟਮ ਸਮਝਿਆ, ਉੱਥੋਂ ਸਾਨੂੰ ਮੇਨ ਗੱਲ ਇਹ ਸਮਝ ਕੇ ਆਈ ਵੀ ਬੱਚਿਆਂ ਨੂੰ ਸਕਿੱਲਫੁਲ ਲਰਨਿੰਗ ਤੇ ਜੋਇਫੁਲ ਲਰਨਿੰਗ ਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਹੈ। ਅਸੀਂ ਵੀ ਆਪਣੇ ਬੱਚਿਆਂ ਲਈ ਜੋਇਫੁਲ ਲਰਨਿੰਗ ਦੇ ਲਈ ਵੱਧ ਤੋਂ ਵੱਧ ਯਤਨ ਕਰਾਂਗੇ, ਤਾਂ ਜੋ ਆਪਣੇ ਬੱਚੇ ਦੀ ਅਸਲ ਜ਼ਿੰਦਗੀ ਦੇ ਵਿੱਚ ਇਹਨਾਂ ਤਜਰਬਿਆਂ ਨੂੰ ਲਾਗੂ ਕਰ ਸਕਣ। ਸਟਰਕਚਰ ਸਿਸਟਮ ਨੂੰ ਸਮਝਣ ਦੇ ਲਈ ਸਾਨੂੰ ਇਸ ਤਰ੍ਹਾਂ ਦੀ ਟ੍ਰੇਨਿੰਗ ਦੀ ਲੋੜ ਸੀ, ਜਿਸ ਦੀ ਸ਼ੁਰੂਆਤ ਪੰਜਾਬ ਵਿੱਚ ਹੋ ਚੁੱਕੀ ਹੈ ਤੇ ਅਸੀਂ ਉੱਥੇ ਟ੍ਰੇਨਿੰਗ ਲੈਣ ਉਪਰੰਤ ਇਹ ਮਹਿਸੂਸ ਕੀਤਾ ਕਿ ਅਸੀਂ ਕਿਸ ਤਰ੍ਹਾਂ ਵਧੀਆ ਸਿਸਟਮ ਨੂੰ ਬਣਾ ਸਕਦੇ ਹਾਂ। ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ, ਹੋਰ ਉਹਨਾਂ ਦਾ ਹੋਲਿਸਟਿਕ ਡਿਵੈਲਪਮੈਂਟ ਵੱਧ ਤੋਂ ਵੱਧ ਧਿਆਨ ਦੇਵਾਂਗੇ। ਅੰਤ ਵਿੱਚ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਫਿਨਲੈਂਡ ਵਿਖੇ ਟ੍ਰੇਨਿੰਗ ਲੈਣ ਦਾ ਮੌਕਾ ਦਿੱਤਾ ਜੀ।